ਉੱਥੇ ਹੀ ਸੰਗਰੂਰ ਦੇ ਵਿੱਚ ਇੱਕ ਗਰੀਬ ਸ਼ਖਸ ਦਾ ਘਰ ਤਹਿਸ ਨਹਿਸ ਹੋ ਗਿਆ, ਜਿਸ ਕਾਰਨ ਉਸਨੇ ਸਰਕਾਰ ਤੋਂ ਹੁਣ ਮਦਦ ਦੀ ਗੁਹਾਰ ਲਗਾਈ ਹੈ। ਸੋ ਹਨੇਰੀ ਝੱਖੜ ਕਾਰਨ ਇੱਕ ਸ਼ਖਸ ਦਾ ਘਰ ਤਬਾਹ ਹੋ ਗਿਆ। ਤਸਵੀਰਾਂ ਸਾਹਮਣੇ ਆਈਆਂ ਨੇ ਜਿੱਥੇ ਕਿ ਘਰ ਪੂਰੀ ਤਰ੍ਹਾਂ ਦੇ ਨਾਲ ਤਹਿਸ ਨਹਿਸ ਹੋ ਗਿਆ। ਸਰਕਾਰ ਤੋਂ ਹੁਣ ਇਸ ਸ਼ਖਸ ਦੇ ਵੱਲੋਂ ਮਦਦ ਦੀ ਗੁਹਾਰ ਲਗਾਈ ਜਾ ਰਹੀ ਹੈ।
ਡਿੱਗਿਆ ਜੀ। ਹੁਣ ਇਹ ਬਿਲਕੁਲ ਬਿਨਾਂ ਮਕਾਨ ਤੋਂ, ਛੱਤ ਨਹੀਂ ਹੈਗੀ ਜੀ। ਹੱਥ ਬੰਨ੍ਹ ਕੇ ਬੇਨਤੀ ਆ ਨਰਿੰਦਰ ਕੌਰ ਭਰਾਜ ਨੂੰ ਵੀ ਸਾਡੀ ਛੱਤ ਥੱਲੇ ਬੈਠਣ ਜੋਗਾ ਕਰਿਆ ਜਾਵੇ। ਦੇਖੋ ਜੀ, ਕਣਕ ਦਾ ਟਾਈਮ ਆ, ਹੁਣ ਸਾਥੋਂ ਕਣਕ ਲਈਏ ਜਾਂ ਮਕਾਨ ਪਾਈਏ, ਕੀ ਕਰੀਏ ਜੀ? ਹੱਥ ਬੰਨ੍ਹ ਕੇ ਬੇਨਤੀ ਹੈ ਸਰਕਾਰ ਨੂੰ ਵੀ ਸਾਨੂੰ ਮਕਾਨ ਪਾਉਣ ਜੋਗਾ ਮੁਆਵਜ਼ਾ ਦਿੱਤਾ ਜਾਵੇ ਜੀ।
ਕੀ ਨਾਮ ਹੈ ਜੀ?
ਮਲਕੀਤ ਕੌਰ ਜੀ।
ਹਾਂ, ਤੁਸੀਂ ਕੀ ਪਿੰਡ ਦੇ ਕੀ ਹੋ ਜੀ?
ਸਰਪੰਚ ਜੀ।
ਕੀ ਗੱਲ ਹੋਈ ਹੈ ਜੀ ਰਾਤ?
ਇਹਨਾਂ ਦਾ ਜੀ ਰਾਤ ਮਕਾਨ ਗਿਰਿਆ ਹਨੇਰੀ ਤੂਫਾਨ 'ਚ। ਰਾਤ ਇਹਨਾਂ ਦਾ ਨਾਮ ਜੀ ਜਸਵੀਰਨਾਥ ਸਨ ਆਫ ਭਜਨ।
ਕੀ ਨਾਮ ਹੈ ਜੀ ਇਹਨਾਂ ਦਾ? ਅਹ ਕਿੰਨਾ ਕੁ ਨੁਕਸਾਨ ਹੋਇਆ ਜੀ ਰਾਤ?
ਬਹੁਤ ਡੇਢ ਲੱਖ ਵਾਂਗੂ ਜੀ ਨੁਕਸਾਨ ਹੋ ਗਿਆ ਇਹਨਾਂ ਦਾ। ਬਾਹਰੇ ਬੈਠੇ ਨੇ ਸਾਰੇ, ਗਰੀਬ ਗਰੀਬ ਹੈ ਜੀ ਪਰਿਵਾਰ ਸਾਰਾ, ਵੀ ਇਹਨਾਂ ਦੀ ਮਦਦ ਜ਼ਰੂਰੀ ਹੋਣੀ ਚਾਹੀਦੀ ਹੈ ਜੀ।
ਇਸ ਸੰਬੰਧੀ ਪ੍ਰਸ਼ਾਸਨ ਨੂੰ ਨਿਗਰਾਨੀ 'ਚ ਲਿਆਂਦੀ ਜੀ ਗੱਲ ਸੁਣੇ?
ਕਿਵੇਂ ਜੀ?
ਪ੍ਰਸ਼ਾਸਨ ਨੂੰ ਦਿੱਤੀ ਇਸ ਸੰਬੰਧੀ ਜਾਣਕਾਰੀ ਤੁਹਾਨੂੰ?
ਨਹੀਂ ਜੀ, ਦਿੱਤੀ ਹੈ ਜੀ ਹੁਣ ਪ੍ਰਸ਼ਾਸਨ ਉਹਨੂੰ, ਪਟਵਾਰੀ ਸਾਹਿਬ ਨੂੰ ਜੀ ਫੋਨ ਕਰੇ, ਹਾਲ ਤਾਈਂ ਸਾਡੇ ਕੋਲ ਕੋਈ ਪਹੁੰਚਿਆ ਨਹੀਂ ਜੀ। ਅਸੀਂ ਹਾਂ, ਸਾਡੀ ਬੇਨਤੀ ਬਰਾਜ ਨੂੰ ਹੈ ਜੀ ਵੀ ਸਾਡੇ ਦੇਖਣ ਜੀ ਆ ਕੇ ਹਾਲਤ ਕੀ ਹੈ, ਗਰੀਬ ਪਰਿਵਾਰ ਹੈ ਇਹ ਸਾਡਾ।
ਸਾਡੀ ਬੇਨਤੀ ਹੈ ਭਰਾ ਜੀ, ਨਾਮ ਹੈ ਜੀ?
ਅਹ ਜਸਵੀਰ ਨਾਥ ਜੀ।
ਸਨ ਆਫ ਕੀ ਨਾਮ, ਪਿਤਾ ਜੀ ਨਾਮ ਜੀ?
ਬਾਜਰਨਾਥ।
ਕਿਹੜਾ ਪਿੰਡ ਹੈ ਜੀ?
ਪਟਿਆਲਾ ਖੁਰਦ।
ਅਹ ਕੀ ਗੱਲ ਹੋਈ ਹੈ ਜੀ ਰਾਤ?
ਇਹ ਰਾਤ ਜੀ ਤੂਫਾਨ ਦੇ ਵਿੱਚ ਸਾਡਾ ਮਕਾਨ ਢਹਿ ਗਿਆ। ਅਹ ਬਾਕੀ ਅਹ ਬੱਚ- ਹਾਂਜੀ, ਉਰੀ ਰਹਿੰਦੇ ਆ।
ਤੁਸੀਂ ਇੱਥੇ ਹੀ ਰਹਿੰਦੇ ਸੀਗੇ ਜੀ? ਸਾਰਾ ਪਰਿਵਾਰ ਇੱਥੇ ਹੀ ਰਹਿੰਦਾ?
ਸਾਰੇ ਪਰਿਵਾਰ ਉਰੀ ਰਹਿੰਦਾ ਜੀ।
ਇਹ ਸ਼ੈੱਡਾਂ ਥੱਲੇ ਹੀ ਰਹਿੰਦੇ ਹੋ ਤੁਸੀਂ?
ਹਾਂਜੀ ਹਾਂ, ਸੈਟਾ ਥੱਲੇ ਗਰੀਬ।
ਕੋਈ ਪੱਕਾ ਲੈਂਟਰ ਵਗੈਰਾ ਨਹੀਂ ਬਣਿਆ?
ਨਾ ਜੀ, ਗਰੀਬ ਬੰਦੇ ਹਾਂ ਅਸੀਂ, ਲੈਂਟਰ ਪਾਉਣ ਦੀ ਗੁੰਜਾਇਸ਼ ਨਹੀਂ ਜੀ। ਅੱਛਾ, ਸਾਡੀ ਬੇਨਤੀ ਹੈ ਜੀ ਸਰਕਾਰ ਨੂੰ ਅਹ ਵੀ ਸਾਡਾ ਮਕਾਨ ਢਹਿ ਗਿਆ ਜੀ, ਅਸੀਂ ਹੁਣ ਬਾਹਰ ਬੈਠੇ ਹਾਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ?
ਸਰਕਾਰ ਤੋਂ ਮੰਗ ਕਰਦੇ ਜੀ ਸਾਨੂੰ ਬੈਠਣ ਜੋਗਾ ਖੁੱਡਾ ਬਣਾਉਣ ਵਾਸਤੇ ਪੈਸਾ ਦੇ ਦੇਣ ਤਾਂ ਕਿ ਅਸੀਂ ਆਪਣੇ ਬੱਚਿਆਂ ਨੂੰ ਖੁੱਡੇ 'ਚ ਵਾੜ ਜਾਈਏ, ਘਰ 'ਚ ਵਾੜ ਜਾਈਏ।
ਕਿੰਨਾ ਕੁ ਨੁਕਸਾਨ ਹੋ ਗਿਆ ਜੀ ਤੁਹਾਡਾ?
ਨੁਕਸਾਨ ਹੋ ਗਿਆ ਜੀ ਸਾਡਾ ਘੱਟ ਤੋਂ ਘੱਟ ਡੇਢ ਲੱਖ ਦਾ ਜੀ। ਸੈ
ਕੋਈ ਪ੍ਰਸ਼ਾ- ਪ੍ਰਸ਼ਾਸਨਿਕ ਅਧਿਕਾਰੀ ਪਹੁੰਚੇ ਜੀ ਤੁਹਾਡੇ ਲਵੇ ਹੁਣ ਤੱਕ?
ਨਹੀਂ ਜੀ, ਉਹ ਉਹ ਤਾਂ ਨਹੀਂ ਪਹੁੰਚੇ ਹਨਾ, ਪ੍ਰਸ਼ਾਸਨ ਨਹੀਂ ਅਜੇ ਪਹੁੰਚਿਆ।